ਉਹ ਅੱਜ ਬੜੀ ਭੈੜੀ ਸੀਗੀ ਗਰਮੀ ਤੇ ਦਿਨ ਸੀਗਾ ਕਹਿਰ ਦਾ, ਗੇੜਿਆਂ ਵਾਲੇ ਵੀ ਨਾ ਦਿਨ ਟਪਾਇਆ ਸੀ ਟਾਈਮ ਇਹਨੇ ਦੁਪਹਿਰ ਦਾ। ਉਹ ਕਈ ਉੱਲਿਆਂ ਤੇ ਡਿੱਗੇ, ਕਈ 11 ਵਜੇ ਲਾਉਣ ਲੱਗੇ ਟੋਭੇ ਵਿੱਚ ਤਾਰੀਆਂ। ਲੋਕੀ ਉਡਾਉਂਦੇ ਸੀ ਮਜ਼ਾਕ, ਹੱਸ ਹੱਸ ਮਾਰਦੇ ਸੀ ਤਾੜੀਆਂ। ਉਹ ਮੇਰੇ ਚੀਨੇ ਨੇ ਵੀ 12 ਵਜੇ ਮੂੰਹ ਲਿਆ ਪੱਟ ਸੀ, ਐਂਟੀ ਕਹਿਣ ਲੱਗੇ ਇਹਨੇ ਡਿੱਗ ਪੈਣਾ ਝੱਟ ਪੱਟ ਜੀ। ਪਰ ਲਾ ਕੇ ਪੂਰਾ ਜ਼ੋਰ 2:30 ਵਜੇ ਚੀਨਾ ਬਾਜੀ ਮੁਕਾ ਗਿਆ। ਐਂਟੀਆਂ ਦੀ ਧੌਣ ਵਿੱਚ ਜਿੱਤ ਵਾਲਾ ਕੀਲਾ ਲਾ ਗਿਆ। ਉਹ ਐਂਟੀਆਂ ਦੀ ਧੌਣ ਵਿੱਚ ਜਿੱਤ ਵਾਲਾ ਕੀਲਾ ਲਾ ਗਿਆ। ਉਹ ਜਿੱਤ ਕੇ ਬਾਜੀ ਬੱਲੇ ਬੱਲੇ ਕਰਵਾ ਗਿਆ। ਉਹ ਚੀਨਾ ਜਿੱਤ ਕੇ ਬਾਜੀ ਬੱਲੇ ਬੱਲੇ ਕਰਵਾ ਗਿਆ।
ਫਿਰ ਕਰਨੇ ਖੜਾਕ ਪੈਣਗੇ, ਚਿੱਲ ਸਾਲੇ ਆਪਣੇ ਉਸਤਾਦ ਭੁੱਲ ਗਏ।
ਉਹਨਾਂ ਨੇ ਵੀ ਕਹਿੰਦੇ ਹਿੱਕ ਤੇ ਦੀਵਾ ਬਾਲਿਆ ਮੁੰਡਿਆਂ ਨੇ। ਕਿ ਸਾਡੀ ਜਿੱਤੋਂ ਪਾਪੀ ਕਹਿੰਦਾ ਕਿੱਥੋਂ ਲੱਭਣੇ, ਪੈਦਾ ਨਵਾਂ ਕੋਈ ਟ੍ਰੈਂਡ ਕਰਾਂਗੇ। ਆ ਦੱਬ ਕੇ ਲੁਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਸੀ ਐਂਡ ਕਰਾਂਗੇ।